Sangrur ਦੇ ਧੂਰੀ 'ਚ ਇੱਕ ਹਾਦਸਾ ਹੋਇਆ, ਪਰ ਉਸ ਹਾਦਸੇ ਤੋਂ ਬਾਅਦ ਇੱਕ ਸਵਾਲ ਉੱਠਿਆ ਕਿ ਆਖਰਕਾਰ ਟਰੱਕ ਡਰਾਈਵਰਾਂ ਨੂੰ ਕਿੰਨੇ ਸਮੇਂ ਦੇ ਲਈ ਟਰੱਕ ਚਲਾਉਣ ਦੀ ਇਜਾਜ਼ਤ ਹੋਣੀ ਚਾਹੀਦੀ ਹੈ, ਕਿਉਂਕਿ ਵਿਦੇਸ਼ਾਂ 'ਚ ਦੇਖੀਏ ਤਾਂ ਇੱਕ ਨਿਸ਼ਚਿਤ ਸਮਾਂ ਹੈ ਕਿ ਇੰਨੇ ਘੰਟਿਆਂ ਤੱਕ ਹੀ ਤੁਸੀਂ ਟਰੱਕ ਚਲਾ ਸਕਦੇ ਹੋ, ਉਸ ਤੋਂ ਜ਼ਿਆਦਾ ਨਹੀਂ, ਉਸ ਤੋਂ ਬਾਅਦ ਤੁਹਾਨੂੰ ਆਰਾਮ ਕਰਨਾ ਹੀ ਕਰਨਾ ਪੈਣਾ। ਹੋਇਆ ਕੀ, ਤੁਹਾਨੂੰ ਦੱਸਦੇ ਹਾਂ। ਦਰਅਸਲ ਇੱਕ ਟਰੱਕ ਚਾਲਕ ਸੀ, ਇਹ ਅੱਜ ਸਵੇਰ ਵੇਲੇ ਦੀ ਘਟਨਾ ਹੈ, ਜਦ ਸੰਗਰੂਰ ਦੇ ਧੂਰੀ ਦੇ ਵਿੱਚ ਇੱਕ ਥਾਂ ਦੇ ਉੱਤੇ ਜੋ ਟਰਾਲਾ ਚਾਲਕ ਸੀ ਉਹ ਬੇਕਾਬੂ ਹੋ ਗਿਆ ਟਰਾਲਾ ਉਸਦਾ, ਉਹ ਸਿੱਧਾ ਜਾ ਕੇ ਉੱਥੇ ਵੱਜਿਆ ਕੁਝ ਹੋਰ ਟਰੱਕਾਂ ਦੇ ਵਿੱਚ ਤੇ ਇੱਕ ਗੱਡੀ ਦੇ ਵਿੱਚ, ਜੋ ਕਿ ਇੱਕ ਢਾਬੇ ਦੇ ਉੱਤੇ ਚਾਹ ਪਾਣੀ ਦੇ ਲਈ ਰੁਕੇ ਹੋਏ ਸੀ। ਤਾਂ ਐਸੇ 'ਚ ਲੋਕਾਂ ਦਾ ਕਹਿਣਾ ਹੈ ਜੋ ਉੱਥੇ ਮੌਜੂਦ ਸੀ ਕਿ ਇਹ ਜੋ ਟਰੱਕ ਵਾਲਾ ਸੀ ਉਸ ਨੂੰ ਨੀਂਦ ਆ ਗਈ। ਉਸ ਨੀਂਦ ਆਉਣ ਦੇ ਚੱਕਰ ਦੇ ਵਿੱਚ ਉਹ ਟਰੱਕ ਵਾਲਾ ਆਪਣਾ ਸੰਤੁਲਨ ਗਵਾ ਬੈਠਿਆ ਤੇ ਬੜਾ ਭਿਆਨਕ ਹਾਦਸਾ ਹੋਇਆ। ਤਸਵੀਰਾਂ ਤੁਹਾਨੂੰ ਨਾਲੋਂ ਨਾਲ ਦਿਖਾ ਰਿਹਾ, ਇਹ ਤਸਵੀਰਾਂ ਧੂਰੀ ਦੀਆਂ ਨੇ, ਪਰ ਇੱਥੇ ਕਿਸੇ ਇੱਕ ਬੰਦੇ ਨੂੰ ਜ਼ਿੰਮੇਵਾਰ ਨਹੀਂ ਠਹਿਰਾਇਆ ਜਾ ਸਕਦਾ, ਜਾਂ ਤਾਂ ਇਕੱਲਾ ਟਰੱਕ ਵਾਲੇ ਨੂੰ ਕਹਿ ਲਈਏ ਜਾਂ ਫਿਰ ਕਿਸੇ ਹੋਰ ਨੂੰ। ਇੱਥੇ ਇੱਕ ਗੱਲ ਤੇ ਧਿਆਨ ਦੇਣਾ ਬਣਦਾ ਹੈ ਕਿ ਜੋ ਟਰੱਕ ਭਾਰਤ ਦੇ ਵਿੱਚ ਚੱਲਦੇ ਨੇ, ਕਿਹਾ ਜਾਂਦਾ ਹੈ ਕਿ ਜਹਾਜ਼ਾਂ ਨਾਲੋਂ ਔਖੀ ਹੈ ਡਰਾਈਵਰੀ ਟਰੱਕਾਂ ਦੀ, ਹੁਣੇ ਗੀਤ ਦੇ ਬੋਲ ਨੇ, ਪਰ ਅਸਲ ਦੇ ਵਿੱਚ ਵੀ ਇੱਦਾਂ ਹੀ ਹੈ, ਕਿਉਂਕਿ ਲਗਾਤਾਰ ਕਈ ਕਈ ਘੰਟੇ, ਮਹਿਜ਼ 4-5 ਘੰਟੇ ਦੀ ਕਈ ਵਾਰ ਤਾਂ ਟਰੱਕ ਡਰਾਈਵਰ ਨੀਂਦ ਲੈ ਕੇ ਚਲਾਉਂਦੇ ਰਹਿੰਦੇ ਨੇ, ਕਿਉਂਕਿ ਉਹਨਾਂ ਨੂੰ ਇੱਕ ਇਹ ਵੀ ਹੁੰਦਾ ਹੈ ਕਿ ਰਾਤ ਦੇ ਸਮੇਂ ਦੇ ਵਿੱਚ ਟ੍ਰੈਫਿਕ ਘੱਟ ਹੋਵੇਗੀ, ਸਟ੍ਰੈਚ ਫਟਾਫਟ ਖਿੱਚ ਲੈਂਦੇ ਆ, ਤੇ ਉਸ ਦੇ ਚੱਕਰ 'ਚ ਨੀਂਦ ਪੂਰੀ ਨਹੀਂ ਹੁੰਦੀ ਤੇ ਫਿਰ ਅੱਗੇ ਹਾਦਸਿਆਂ ਦਾ ਕਾਰਨ ਬਣਦਾ। ਦੂਸਰੇ ਪਾਸੇ ਜੇਕਰ ਦੇਖੀਏ ਤਾਂ ਫਿਰ ਕਈ ਵਾਰ ਉਹਨਾਂ ਦੇ ਕੋਲ ਸਾਧਨ ਨਹੀਂ ਹੁੰਦੇ, ਜਾਂ ਫਿਰ ਇੱਕ ਹੀ ਟਰੱਕ ਡਰਾਈਵਰ ਹੁੰਦਾ ਹੈ, ਉਹਨਾਂ ਨਾਲ ਸ਼ਫਲ ਕਰਨ ਵਾਲਾ ਦੂਸਰਾ ਟਰੱਕ ਡਰਾਈਵਰ ਨਹੀਂ ਹੁੰਦਾ, ਤਾਂ ਐਸੇ 'ਚ ਵੀ ਦਿੱਕਤ ਆਉਂਦੀ ਆ। ਹੁਣ ਵਿਦੇਸ਼ 'ਚ ਜੇਕਰ ਦੇਖੀਏ ਤਾਂ ਖਾਸ ਤੌਰ ਤੇ ਕੈਨੇਡਾ ਦੇ ਵਿੱਚ ਜਾਂ ਆਸਟ੍ਰੇਲੀਆ 'ਚ ਜਾਂ ਹੋਰ ਜੋ ਬੜੇ ਦੇਸ਼ ਨੇ, US ਦੇ ਵਿੱਚ ਬੜੇ ਪੰਜਾਬੀ ਨੇ, ਬੜੇ ਲੋਕ ਨੇ ਸਾਡੇ ਜੋ ਟਰਾਲਾ ਚਲਾਉਂਦੇ ਨੇ, ਪਰ ਉੱਥੇ ਕੀ ਰੂਲ ਹੈ ਕਿ ਕੁਝ ਘੰਟੇ ਨਿਸ਼ਚਿਤ ਕੀਤੇ ਗਏ ਨੇ, ਉਸ ਨਿਸ਼ਚਿਤ ਘੰਟਿਆਂ ਤੋਂ ਬਾਅਦ ਤੁਸੀਂ ਨਹੀਂ ਟਰੱਕ ਚਲਾ ਸਕਦੇ, ਤੁਹਾਨੂੰ ਆਰਾਮ ਕਰਨਾ ਹੀ ਕਰਨਾ ਪੈਣਾ। ਜੇਕਰ ਤੁਸੀਂ ਉਸ ਤੋਂ ਬਾਅਦ ਟਰੱਕ ਚਲਾਉਂਦੇ ਪਾਏ ਗਏ ਤਾਂ ਫਿਰ ਤੁਹਾਡੇ ਤੇ ਐਕਸ਼ਨ ਹੋਵੇਗਾ। ਕਿ ਇਹ ਹੁਣ ਨਿਸ਼ਚਿਤ ਕਿੱਦਾਂ ਕੀਤਾ ਜਾਂਦਾ? ਇੱਕ ID ਹੁੰਦੀ ਹੈ ਜਿਹਦੇ ਨਾਲ ਵੀ ਜਦ ਤੁਸੀਂ ਲੌਗਇਨ ਕਰਤਾ ਤੇ ਉੱਤੋਂ ਤੁਹਾਡੇ ਘੰਟੇ ਕਾਊਂਟ ਹੋਣੇ ਸ਼ੁਰੂ ਹੋ ਚੁੱਕੇ ਨੇ, ਤੇ ਫਿਰ ਪਤਾ ਲੱਗ ਰਿਹਾ ਕਿ ਕਿਹੜਾ ਬੰਦਾ ਕਿੰਨੇ ਘੰਟਿਆਂ ਤੱਕ ਟਰੱਕ ਚਲਾ ਰਿਹਾ ਹੈ। ਤਾਂ ਐਸੇ 'ਚ ਹੁਣ ਇੱਥੇ ਵੀ ਨਿਯਮ ਸਖਤ ਕਰਨ ਦੀ ਲੋੜ ਹੈ, ਨਹੀਂ ਤਾਂ ਐਸੇ ਹਾਦਸੇ ਵਾਪਰਦੇ ਰਹਿਣਗੇ, ਇਹਨਾਂ ਨੂੰ ਰੋਕਿਆ ਨਹੀਂ ਜਾ ਸਕੇਗਾ। ਉੱਥੇ ਮੌਜੂਦ ਲੋਕਾਂ ਨੇ ਕੀ ਕੁਝ ਕਿਹਾ, ਹੁਣ ਤੁਹਾਨੂੰ ਉਹ ਵੀ ਸੁਣਾ ਦਿੰਦੇ ਆ ਕਿ ਆਖਰਕਾਰ ਕਿਵੇਂ ਇਹ ਸਾਰਾ ਹਾਦਸਾ ਵਾਪਰਿਆ, ਪਰ ਆਪਣੇ ਆਪ 'ਚ ਬੜਾ ਭਿਆਨਕ ਹਾਦਸਾ ਹੋਇਆ।
ਕੀ ਨਾਮ ਹੈ ਤੁਹਾਡਾ?
ਜਗਜੀਤ ਸਿੰਘ ਆ ਬਈ।
ਤੁਸੀਂ ਮੌਕੇ ਤੇ ਸੀਗੇ, ਕਿਵੇਂ ਹੋਇਆ ਐਕਸੀਡੈਂਟ ਪਤਾ ਕੁਛ?
ਵੀਰ ਜੀ, ਇਹ ਚਾਹ ਪੀਣ ਲਈ ਰੁਕੇ ਸੀ ਕਾਰ ਵਾਲੇ ਬਾਈ, ਤੇ ਇਹ ਸਾਈਡ ਤੇ ਖੜੇ ਸੀ, ਪਿੱਛੋਂ ਟਰਾਲਾ ਬਹੁਤ ਤੇਜ਼ ਆਇਆ ਤੇ ਉਹਨਾਂ ਨੇ ਇਹਨਾਂ ਨੂੰ ਟੱਕਰ ਮਾਰਤੀ।
ਕਿੰਨੀਆਂ ਗੱਡੀਆਂ ਨੂੰ ਟੱਕਰ ਮਾਰਤੀ ਇਹਨੇ?
ਤਿੰਨ ਗੱਡੀਆਂ ਖੜੀਆਂ ਸੀ, ਦੋ ਵੱਡੀਆਂ ਗੱਡੀਆਂ ਸੀ, ਇੱਕ ਇਹਨਾਂ ਦੀ ਕਾਰ ਸੀ। ਪਹਿਲਾਂ ਦੂਜੀ ਗੱਡੀ 'ਚ ਲੱਗਿਆ, ਤੇ ਉਸ ਤੋਂ ਬਾਅਦ ਇਹਨਾਂ ਜਾ ਕੇ ਟੱਕਰ ਮਾਰੀ ਆ ਜੀ ਉਹਨੇ।
ਤੁਸੀਂ ਇੱਥੇ ਚਾਹ ਬਣਾਉਂਦੇ ਹੋ?
ਹਾਂ ਜੀ ਹਾਂ, ਆਪਣਾ ਇਹ ਢਾਬਾ ਆਪਣੀ ਆ ਜੀ।
ਕੋਈ ਨੁਕਸਾਨ ਤਾਂ ਹਿਸਾਬ ਨਾਲ ਕੋਈ ਸੱਟਾਂ ਫੇਟਾਂ?
ਨਹੀਂ, ਬੰਦੇ ਦਾ ਨੁਕਸਾਨ ਤਾਂ ਠੀਕ ਆ, ਬਚ ਗਿਆ ਜੀ। ਬਾਕੀ ਆ ਜਿਹੜਾ ਟਰਾਈ ਦਾ ਹੈਗਾ ਵਹੀਕਲ ਦਾ ਨੁਕਸਾਨ ਆ ਜੀ।
ਚਲੋ ਨਹੀਂ। ਕੀ ਨਾਂ ਵੀਰ ਜੀ ਤੁਹਾਡਾ?
ਸਰ, ਮੇਰਾ ਨਾਮ ਹਰਵਿੰਦਰ ਸਿੰਘ ਹੈਗਾ, ਮੈਂ ਉਰੇ ਆਪਣੇ ਧੂਰੀ ਦਾ ਰਹਿਣ ਵਾਲਾ ਗਾ।
ਇਹ ਕਿਵੇਂ ਹੋਇਆ ਐਕਸੀਡੈਂਟ? ਤੁਸੀਂ ਕੀ ਇੱਥੇ ਤੁਹਾਡੀ ਗੱਡੀ ਕਿਹੜੀ ਸੀ ਇਹਦੇ ਵਿੱਚ?
ਸਰ, ਸਾਡੀ ਗੱਡੀ ਆ ਕਰੋਲਾ ਅਲਟਿਸ ਸੀ ਤੇ ਦੋ ਗੱਡੀਆਂ ਇੱਧਰ ਪਿੱਛੇ ਖੜੀਆਂ ਨੇ। ਅਸੀਂ ਉਰੇ ਸਰ ਚਾਹ ਪੀਣ ਆਏ ਸੀ, ਮਾਰਨਿੰਗ ਟਾਈਮ ਦਾ ਟਾਈਮ ਸੀ। ਅਸੀਂ ਚਾਹ ਪੀਂਦੇ ਹੋਏ ਗੱਡੀ ਦੇ ਵਿੱਚ ਪੈਸੇ ਦੇ ਕੇ ਜਾ ਰਹੇ ਆਂਗੇ ਤੇ ਇੱਕੋ ਲੱਗਦਾ ਗੱਡੀ ਦੀ ਅੱਖ ਲੱਗੀ ਡਰਾਈਵਰ ਦੀ, ਪਤਾ ਨਹੀਂ ਮੈਨੂੰ ਕੀ ਹੋਇਆ ਉਹਨੂੰ। ਉਹਨੇ ਪਹਿਲੀ ਗੱਡੀ ਪਹਿਲਾਂ ਤਾਂ ਉਹ ਗੱਡੀ 407 ਦੇ ਵਿੱਚ ਮਾਰਿਆ, ਉਸ ਤੋਂ ਬਾਅਦ ਆਹ ਪਿੱਛੇ ਗੱਡੀ ਖੜੀ ਹੈਗੀ, ਇਹਦੇ ਵਿੱਚ ਮਾਰਿਆ ਸਰ। ਫਿਰ ਇਹਨੇ ਸਾਨੂੰ ਘੜੀਸਦੀ ਹੋਈ ਗੱਡੀ ਇੱਧਰ ਲੈ ਗਈ ਹੈਗੀ ਕੰਧ ਵੱਲ ਨੂੰ।
ਨੁਕਸਾਨ ਦੀ ਗੱਲ ਕੀਤੀ ਜਾਵੇ?
ਸਰ, ਜਾਨੀ ਨੁਕਸਾਨ ਤਾਂ ਕੋਈ ਨਹੀਂ ਹੋਇਆ ਹੈਗਾ। ਬਾਕੀ ਸਰ ਤੁਹਾਡੇ ਸਾਹਮਣੇ ਸਾਡਾ ਸਾਰਾ ਜੋ ਵੀ ਨੁਕਸਾਨ ਹੋਇਆਗਾ, ਬਾਕੀ ਆ ਦੂਜੀਆਂ ਗੱਡੀਆਂ ਦਾ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ।
ਜਿਵੇਂ ਉਹਦੇ ਘੋੜੇ ਦੇ ਕੈਬਨ ਦੀ ਗੱਲ ਕੀਤੀ ਜਾਵੇ, ਡਰਾਈਵਰ ਬੜੀ ਮੁਸ਼ਕਲ ਨਾਲ ਕੱਢਿਆ ਹੋਣਾ।
ਡਰਾਈਵਰ ਸਰ ਬਹੁਤ ਮੁਸ਼ਕਿਲ ਨਾਲ ਅਸੀਂ ਹੀ ਕੱਢਿਆ। ਪਹਿਲਾਂ ਸਰ ਅਸੀਂ ਨਿਕਲਿਆਂਗੇ, ਠੀਕ ਨਹੀਂ, ਫਿਰ ਸਰ ਉਸ ਤੋਂ ਬਾਅਦ ਅਸੀਂ ਉਹਨੂੰ ਕੱਢਿਆ ਕਿਉਂਕਿ ਉਹਦੇ ਕੁੱਕਾ ਸੁਣ ਰਹੀਆਂ ਸੀ ਸਾਨੂੰ।
ਕਿੰਨੇ ਜਾਣੇ ਤੇ ਉਹਦੇ ਵਿੱਚ?
ਉਹਦੇ ਵਿੱਚ ਸਰ ਇੱਕ ਜਾਣਾ ਹੀ ਸੀ।
ਕਿਵੇਂ ਆ ਉਹਦੀ ਹਾਲਾਤ ਨੂੰ ਦੇਖਿਆ ਜਾ?
ਉਹਦੇ ਹਾਲਾਤ ਸਰ ਉਹਦੇ ਚੈਸਟ ਦੇ ਵਿੱਚ ਹੋਲ ਹੋ ਗਿਆ ਹੈ ਤੇ ਉਹਨੂੰ ਨਾਲ ਦੀ ਨਾਲ ਅਸੀਂ ਐਂਬੂਲੈਂਸ ਬੁਲਾ ਕੇ ਸੰਗਰੂਰ ਰੈਫਰ ਕਰਤੇ।
ਕੀ ਨਾਂ ਤੁਹਾਡਾ?
ਜੋਗਿੰਦਰ ਸਿੰਘ ਨਾਮ ਹੈ ਜੀ।
ਕਦੋਂ ਦੀ ਘਟਨਾ ਹੈ, ਕਿਵੇਂ ਹੋਇਆ, ਕੀ ਗੱਲਬਾਤ ਹੈ?
ਸਵੇਰੇ 4 ਵਜੇ ਦੀ ਘਟਨਾ ਜੀ। ਇਹ ਡਰਾਈਵਰ ਜਿਹੜਾ ਘੋੜੇ ਵਾਲਾ ਗਾ, ਇਹ ਗੁਰਸਿੱਖ ਬੰਦਾ ਗਾ ਜੀ। ਅੱਖ ਲੱਗ ਗਈ ਸੀ ਇਹਦੀ ਜੀ। ਮਗਰ ਤਿੰਨ ਗੱਡੀਆਂ ਖੜੀਆਂ ਸੀ, ਇਹ ਤਿੰਨੇ ਗੱਡੀਆਂ ਦੇ ਵਿੱਚ ਲੈ ਕੇ ਆਂਦਾ ਹੋਇਆ ਹੋਇਆ ਜੀ।
ਜੇ ਨੁਕਸਾਨ ਦੀ ਗੱਲ ਕੀਤੀ ਜਾਵੇ, ਕੋਈ ਜਾਨੀ ਮਾਲੀ ਨੁਕਸਾਨ, ਕੋਈ ਸੱਟ ਫੇਟ?
ਨਹੀਂ, ਕੋਈ ਜਾਨੀ ਮਾਨੀ ਨੁਕਸਾਨ।